ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਹ ਵੀਡੀਓ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੋ ਸਕਦੀ ਹੈ। ਇਸ ਵੀਡੀਓ ਦੇ ਵਿੱਚ ਮੈਂ ਇਹ ਦਾਅਵਾ ਤਾਂ ਨਹੀਂ ਕਰਦਾ ਕਿ ਇਹ ਵੀਡੀਓ ਨਾਲ ਤੁਸੀਂ ਇਹ ਜੁਗਾੜ ਵਰਤ ਕੇ ਜਾਂ ਇਹ ਤਰੀਕਾ ਵਰਤ ਕੇ ਤੁਸੀਂ ਲੱਖਾਂ ਰੁਪਏ ਬਚਾ ਲਓਗੇ, ਪਰ ਇਹ ਮੈਂ ਜ਼ਰੂਰ ਕਹਿੰਦਾ ਵੀ ਜੇਕਰ ਤੁਸੀਂ ਇਹ ਤਰੀਕਾ ਅਜ਼ਮਾਓਗੇ ਜਾਂ ਘਰ ਦੇ ਵਿੱਚ ਇਹ ਤਰੀਕਾ ਤੁਸੀਂ ਵਰਤੋਗੇ ਤਾਂ ਤੁਸੀਂ ਕਿਤੇ ਨਾ ਕਿਤੇ ਸੱਟ ਫਿੱਟ ਖਾਣ ਤੋਂ ਜ਼ਰੂਰ ਬਚ ਸਕਦੇ ਹੋ। ਕਿਉਂਕਿ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਅੱਜ ਕੱਲ੍ਹ ਆਪਣੇ ਹਰ ਇੱਕ ਘਰ ਦੇ ਵਿੱਚ ਜਿਵੇਂ ਫਰਸ਼ ਲੱਗੇ ਹੈ, ਚਿਪਸ ਲੱਗੇ ਹੈ ਜਾਂ ਸੰਗਮਰਮਰ ਪੱਥਰ ਲੱਗਿਆ ਜਾਂ ਵਾਸ਼ਰੂਮ ਏਰੀਏ ਦੇ ਵਿੱਚ ਜਗ੍ਹਾ ਗਿੱਲੀ ਹੋਣ ਕਰਕੇ ਅਕਸਰ ਪੈਰ ਫਿਸਲਦੇ ਹਨ, ਤਾਂ ਆਪਾਂ ਜਿਹੜੇ ਡਿੱਗ ਕੇ ਸੱਟ ਖਾਂਦੇ ਹਾਂ। ਤਾਂ ਜੇਕਰ ਉਹਦੇ ਪਿੱਛੇ ਕਿਤੇ ਨਾ ਕਿਤੇ ਆਪਣੀ ਕੋਈ ਨਾ ਕੋਈ ਕਮੀ ਜ਼ਰੂਰ ਹੁੰਦੀ ਆ। ਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਇਹ ਦੱਸੂੰਗਾ ਕਿ ਆਪਾਂ ਇਹ ਛੋਟੀ ਜਿਹੀ ਟ੍ਰਿਕ ਵਰਤ ਕੇ ਆਪਾਂ ਕਿਸ ਤਰੀਕੇ ਨਾਲ ਸੱਟ ਖਾਣੋਂ ਜਾਂ ਡਿੱਗਣੋਂ ਬਚ ਸਕਦੇ ਹਾਂ। ਜੇਕਰ ਆਪਾਂ ਡਿੱਗਣੋਂ ਬਚ ਗਏ, ਸੱਟ ਖਾਣੋਂ ਬਚ ਗਏ, ਤਾਂ ਇੱਕ ਹਿਸਾਬ ਨਾਲ ਤੁਸੀਂ ਸਮਝ ਲਓ ਵੀ ਤੁਹਾਡਾ ਮਤਲਬ ਕੁਝ ਨਾ ਕੁਝ ਪੈਸਾ ਜ਼ਰੂਰ ਬਚਤ ਹੋਊਗਾ ਔਰ ਕਸ਼ਟ ਵੀ ਤੁਹਾਨੂੰ ਨਹੀਂ ਆਊਗਾ। ਜੇਕਰ ਇੱਕ ਵਾਰੀ ਬੰਦਾ ਡਿੱਗ ਕੇ ਸੱਟ ਖਾ ਲੇ ਤਾਂ ਸਮਝ ਲਓ ਵੀ ਦਸ ਤੋਂ ਪੰਦਰਾਂ ਦਿਨ ਬੜੇ ਆਰਾਮ ਨਾਲ ਪੈ ਜਾਂਦੇ ਹਨ। ਜੇਕਰ ਮਜ਼ਦੂਰ ਬੰਦਾ ਤਾਂ ਦਸ ਤੋਂ ਪੰਦਰਾਂ ਦਿਨ ਵਿਚਾਰਾ ਮਜ਼ਦੂਰੀ ਤੋਂ ਬਹਿ ਜਾਂਦਾ, ਜੇਕਰ ਜ਼ਿਮੀਂਦਾਰ ਬੰਦਾ ਤਾਂ ਦਸ ਤੋਂ ਪੰਦਰਾਂ ਦਿਨ ਖੇਤੀਬਾੜੀ ਤੋਂ ਬਹਿ ਜਾਂਦਾ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਜਿਹੜਾ ਡਿਸਕਸ ਕਰਾਂਗੇ ਕਿ ਇੱਕ ਛੋਟਾ ਜਿਹਾ ਤਰੀਕਾ ਵਰਤ ਕੇ ਆਪਾਂ ਡਿੱਗਣੋਂ ਕਿਸ ਤਰ੍ਹਾਂ ਬਚ ਸਕਦੇ ਹਾਂ, ਸੱਟ ਖਾਣੋਂ ਕਿਸ ਤਰ੍ਹਾਂ ਬਚ ਸਕਦੇ ਹਾਂ। ਅੱਜ ਦੇ ਸਮੇਂ ਦੇ ਵਿੱਚ ਤੁਸੀਂ ਵੇਖਿਆ ਹੋਣਾ ਕਿ ਚੱਪਲਾਂ ਜੋ ਤੁਸੀਂ ਵਿੱਚ ਸਕਰੀਨ 'ਤੇ ਦੇਖ ਰਹੇ ਹੋ ਵੀ ਜੋ ਚੱਪਲਾਂ ਨੇ ਇਹ ਆਪਣੇ ਲਗਭਗ ਬਹੁਤ ਮਾੜੀ ਕਿਸਮ ਦੀ ਆ ਰਹੀਆਂ ਨੇ, ਚਾਹੇ ਕਿਸੇ ਵੀ ਕੰਪਨੀ ਦੀ ਹੈ। ਲਗਭਗ ਇੱਕ ਮਹੀਨਾ ਜਿਹੜਾ ਚੱਲਣ ਤੋਂ ਬਾਅਦ ਇਹਨਾਂ ਦੇ ਤੁਸੀਂ ਥੱਲੇ ਵੇਖੋਗੇ ਤਾਂ ਕਿਸ ਤਰ੍ਹਾਂ ਕੱਸ ਜਾਂਦੇ ਹਨ। ਉੱਪਰ ਚੱਪਲ ਦੀ ਕੰਡੀਸ਼ਨ ਬਹੁਤ ਵਧੀਆ ਹੁੰਦੀ ਹੈ, ਪਰ ਤੁਸੀਂ ਥੱਲੋਂ ਜੇਕਰ ਵੇਖੋਗੇ ਤਾਂ ਉਹਦਾ ਥੱਲਾ ਜਿਹੜਾ ਪੂਰੀ ਤਰ੍ਹਾਂ ਨਾਲ ਕੱਸ ਜਾਂਦਾ, ਤਾਂ ਕਿਤੇ ਨਾ ਕਿਤੇ ਸਾਡਾ ਡਿੱਗਣ ਦਾ ਕਾਰਨ ਬਣਦਾ। ਜਦੋਂ ਕਿਤੇ ਵੀ ਤੁਸੀਂ ਪੱਥਰ ਵਗੈਰਾ 'ਤੇ ਜਾਂ ਜਿਵੇਂ ਘਰਾਂ ਦੇ ਵਿੱਚ ਪੱਥਰ ਲੱਗੇ ਹੁੰਦੇ ਹਨ, ਤੁਸੀਂ ਚੱਲੋਗੇ, ਥੋੜ੍ਹਾ ਬਹੁਤਾ ਪਾਣੀ ਜੇਕਰ ਡੁੱਲਿਆ ਹੋਇਆ ਤਾਂ ਤੁਹਾਡਾ ਪੈਰ ਫਿਸਲ ਜੂਗਾ। ਜਾਂ ਤੁਸੀਂ ਵਾਸ਼ਰੂਮ ਏਰੀਏ ਦੇ ਵਿੱਚ ਜਦੋਂ ਜਾਓਗੇ ਤਾਂ ਉੱਥੇ ਜੇਕਰ ਤੁਹਾਡਾ ਪਾਣੀ ਹੋਏਗਾ, ਗਿੱਲੀ ਹੋਏਗੀ ਜਗ੍ਹਾ, ਤਾਂ ਤੁਹਾਡਾ ਪੈਰ ਫਿਸਲ ਜਾਏਗਾ, ਤੁਸੀਂ ਫਿਸਲ ਕੇ ਸੱਟ ਖਾ ਲਓਗੇ। ਤਾਂ ਉਹਦਾ ਮੇਨ ਕਾਰਨ ਕੀ ਹੈ? ਜਿਹੜੇ ਆਪਣੇ ਚੱਪਲ ਦੇ ਜਿਹੜੇ ਤਲੇ ਆ ਉਹ ਲਗਭਗ ਥੋੜ੍ਹੇ ਜਿਹਾ ਟਾਈਮ ਚੱਲਣ ਤੋਂ ਬਾਅਦ ਘਸ ਜਾਂਦੇ ਆ। ਜਿਵੇਂ ਤੁਸੀਂ ਹੁਣ ਚੱਪਲਾਂ ਦੇਖ ਰਹੇ ਹੋ ਸਕਰੀਨ ਦੇ ਵਿੱਚ, ਤਾਂ ਚੱਪਲਾਂ ਦੀ ਵੈਸੇ ਕੰਡੀਸ਼ਨ ਬਹੁਤ ਵਧੀਆ ਪਈ ਆ, ਅਜੇ ਮੇਰੇ ਖਿਆਲ ਮਹੀਨਾ ਡੇਢ ਮਹੀਨਾ ਮਸਾਂ ਚੱਲੀਆਂ ਹੋਣਗੀਆਂ। ਤਾਂ ਜਿਹੜੀ ਚੱਪਲ ਦੀ ਕੰਡੀਸ਼ਨ ਬਹੁਤ ਵਧੀਆ ਪਈ ਆ, ਪਰ ਇਹਨਾਂ ਦੇ ਥੱਲੇ ਇਸ ਤਰ੍ਹਾਂ ਕੱਸ ਗਏ ਆ ਵੀ ਜਿਵੇਂ ਪਤਾ ਨਹੀਂ ਕਿੰਨੇ ਕੁ ਟਾਈਮ ਦੇ ਹੁੰਦੇ ਆ। ਤਾਂ ਆਪਾਂ ਕੀ ਕਰਨਾ, ਕੋਈ ਕਰਦ ਲੈ ਕੇ, ਚਾਕੂ ਲੈ ਕੇ ਤਿੱਖਾ ਜਿਹਾ, ਤਾਂ ਇਹਨਾਂ ਦੇ ਥੱਲੇ ਕੱਟ ਲਾਉਣੇ ਆ। ਜਦੋਂ ਤੁਸੀਂ ਇਹਨਾਂ ਦੇ ਕੱਟ ਲਗਾਓਗੇ ਤਾਂ ਇਹਨਾਂ ਦੇ ਵਿੱਚ ਪਹਿਲਾਂ ਦੀ ਤਰ੍ਹਾਂ ਸਟੇਬਿਲਿਟੀ ਆ ਜਾਏਗੀ ਅਤੇ ਇਹ ਘੱਟੋ ਘੱਟ ਇੱਕ ਮਹੀਨਾ ਹੋਰ ਚੱਲ ਜਾਣਗੀਆਂ। ਤੁਸੀਂ ਇਸ ਤਰੀਕੇ ਨਾਲ ਕੱਟ ਲਗਾ ਕੇ ਇਹਨਾਂ ਨੂੰ ਜਿਹੜਾ ਦੋ ਜਾਂ ਤਿੰਨ ਵਾਰੀ ਇਹਨਾਂ ਦਾ ਟਾਈਮ ਲਾਈਫ ਐਕਸਟੈਂਸ਼ਨ ਤੁਸੀਂ ਕਰ ਸਕਦੇ ਹੋ। ਮੰਨ ਲਓ ਪੰਦਰਾਂ ਵੀਹ ਦਿਨਾਂ ਪੰਦਰਾਂ ਵੀਹ ਦਿਨਾਂ ਦੇ ਬਾਅਦ ਤੁਸੀਂ ਇਹਨਾਂ ਨੂੰ ਜਿਹੜਾ ਕੱਟ ਲਗਾ ਕੇ ਥੋੜ੍ਹਾ ਅੱਗੇ ਚਲਾ ਸਕਦੇ ਹੋ। ਇਹ ਅੱਜ ਕੱਲ੍ਹ ਜਿਹੜਾ ਹੈਗਾ ਵੀ ਮਹੀਨੇ ਸਭ ਮਹੀਨੇ ਕੁ ਬਾਅਦ ਮਤਲਬ ਜਵਾਬ ਦੇਣ ਲੱਗ ਜਾਂਦੀਆਂ, ਚੱਪਲਾਂ ਫਿਸਲਣ ਲੱਗ ਜਾਂਦੀਆਂ ਨੇ। ਤਾਂ ਤੁਸੀਂ ਕੋਸ਼ਿਸ਼ ਕਰੋ ਵੀ ਮਹੀਨੇ ਕੁ ਬਾਅਦ ਹੀ ਨਾ ਇਹਨਾਂ ਦੇ ਥੋੜ੍ਹੇ ਕੱਟ ਲਗਾ ਕੇ, ਜਿਵੇਂ ਮੈਂ ਕਰਦ ਨਾਲ ਦਿਖਾ ਰਿਹਾ, ਤਾਂ ਉਸ ਤੋਂ ਬਾਅਦ ਪੰਦਰਾਂ ਵੀਹ ਦਿਨਾਂ ਬਾਅਦ ਵਿੱਚ ਦੋ ਚਾਰ ਕੱਟ ਹੋਰ ਲਗਾ ਦਿਓ, ਥੋੜ੍ਹੇ ਚੰਗੀ ਤਰ੍ਹਾਂ ਕੱਟ ਲਗਾ ਦਿਓ ਤੁਸੀਂ ਵੀ ਜ਼ਿਆਦਾ ਡੂੰਘੇ ਵੀ ਨਾ ਹੋਣ।
ਤਾਂ ਤੁਸੀਂ ਜਿਹੜਾ ਵੀ ਇਹਨਾਂ ਨੂੰ ਵਰਤੋ। ਜੇਕਰ ਤੁਸੀਂ ਉਸ ਤਰੀਕੇ ਨਾਲ ਵਰਤੋਗੇ ਤਾਂ ਉਮੀਦ ਹੈ ਤੁਸੀਂ ਮਤਲਬ ਸੱਟ ਖਾਣੋਂ ਬਚ ਸਕਦੇ ਹੋ ਅਤੇ ਇੱਕ ਤਾਂ ਸਰੀਰ ਨੂੰ ਕਸ਼ਟ ਨਹੀਂ ਆਊਗਾ, ਤਾਂ ਦੂਸਰਾ ਜਿਹੜਾ ਆਪਣੇ ਪੈਸਿਆਂ ਦੀ ਵੀ ਬੱਚਤ ਹੋਊਗੀ। ਜੇਕਰ ਤੁਸੀਂ ਹੁਣ ਕਹੋ ਵੀ ਆਪਣੇ ਇੱਕ ਮਹੀਨਾ ਵਰਤ ਕੇ ਜਿਹੜਾ ਵੀ ਅਸੀਂ ਚੱਪਲ ਬਦਲ ਲਈਏ, ਮਹੀਨੇ ਬਾਅਦ ਹੀ ਚੱਪਲ ਬਦਲ ਲਈਏ, ਤਾਂ ਉਹਦਾ ਪੋਸੀਬਲ ਨਹੀਂ ਹੈ। ਤੁਸੀਂ ਦੇਖੋ ਨਾ ਕਿੰਨੀ ਸੋਹਣੀ ਕੰਡੀਸ਼ਨ 'ਚ ਚੱਪਲਾਂ ਪਈਆਂ ਜੇ, ਵੀ ਮਤਲਬ ਠੀਕ ਪਈਆਂ, ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਜਮਾਂ ਨਵੀਆਂ ਪਈਆਂ, ਪਰ ਜੇਕਰ ਤੁਸੀਂ ਵੇਖੋਗੇ ਤਾਂ ਵੀ ਅਜੇ ਮਹੀਨਾ ਡੇਢ ਮਹੀਨਾ ਹੋਰ ਚੱਲ ਸਕਦੀਆਂ। ਤਾਂ ਸੋ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰੋ।